ਉਹ ਅੱਜ ਪ੍ਰੋਗਰਾਮ ਸੀ ਕਿ ਛੋਟੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਦੀ ਇਹ ਸ਼ਹੀਦੀ ਵਾਲੀ ਜਗ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਅਸੀਂ ਮੱਥਾ ਟੇਕਣਾ ਸੀ ਔਰ ਸਾਰੇ ਲੀਡਰ ਔਰ ਵਰਕਰ ਅਸੀਂ ਫਤਿਹਗੜ੍ਹ ਸਾਹਿਬ 'ਚ ਇਕੱਠੇ ਹੋਏ ਸੀ। ਔਰ ਮੈਨੂੰ ਬਹੁਤ ਖੁਸ਼ੀ ਆ ਕਿ ਤਿੰਨਾਂ ਹਲਕਿਆਂ ਦੇ ਬਹੁਤ ਜ਼ਿਆਦਾ ਸੰਗਤ ਇੱਥੇ ਆਈ ਔਰ ਅਸੀਂ ਉੱਥੇ ਮੀਟਿੰਗ ਵੀ ਕੀਤੀ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਆ ਕੇ ਇੱਥੋਂ ਆਸ਼ੀਰਵਾਦ ਲਿਆ।
ਦੋਸਤੋ, ਅੱਜ ਅ, ਗੁਰਪ੍ਰੀਤ ਜੀਪੀ ਨੂੰ ਵੀ ਤੁਸੀਂ ਅ, ਬਹਿਸ ਖੁੱਲੀ ਬਹਿਸ ਦਾ ਚੈਲੰਜ ਕੀਤਾ ਤੁਸੀਂ।
ਤੇ ਫਿਰ ਹੁਣ ਇਲੈਕਸ਼ਨ ਲੜ ਰਹੇ ਹਾਂ, ਕਰਾਂਗੇ ਹੀ, ਸਾਰਾ ਕੁਝ ਕਰਾਂਗੇ ਭਾਈ। ਇਹ ਤਾਂ ਇਲੈਕਸ਼ਨ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ 'ਚ ਤੁਹਾਨੂੰ ਕਾਹਦਾ ਫਿਕਰ ਆ? ਕਰਾਂਗੇ, ਬਿਲਕੁਲ ਕਰਾਂਗੇ।
ਨਹੀਂ, ਸਾਨੂੰ ਫਿਕਰ ਨਹੀਂ ਹੈਗਾ ਜੀ। ਕਿਹੜੇ ਕਿਹੜੇ ਮੁੱਦੇ, ਜਿਵੇਂ ਕਿਹੜੇ ਕਿਹੜੇ ਵਿਚਾਰੇ ਜਾਣਗੇ, ਉਹਨਾਂ ਨੂੰ ਕਿਹੜੀ ਗੱਲ ਤੇ ਬਹਿਸ ਕੀਤੀ ਜਾਊਗੀ ਖਾਸ?
ਉਹ ਦੱਸੇ ਨਾ ਬਹਿਸ ਕਿਹੜੀ ਕਰਨ ਤੇ ਕਰਨੀ ਆ। ਉਹਨੇ ਸਾਡੀ ਪਾਰਟੀ ਕਿਉਂ ਛੱਡੀ? ਉਹ ਪੰਜ, ਛੇ, ਸੱਤ ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ, ਅੱਠ ਨੂੰ ਸਵੇਰੇ ਸਾਡੀ ਪਾਰਟੀ ਕਿਉਂ ਛੱਡੀ? ਪਹਿਲਾਂ ਤਾਂ ਉਹਦੇ ਤੋਂ ਸਵਾਲ ਆ। ਔਰ ਉਹਨੇ ਮੈਨੂੰ ਉਸ ਦਿਨ ਰਾਤ ਨੂੰ ਕਿਹਾ ਕਿ ਮੈਂ ਪਾਰਟੀ ਨਹੀਂ ਛੱਡ ਰਿਹਾ। ਮੈਂ ਵੀ ਉਹ ਤੋਂ ਪੁੱਛਣਾ ਚਾਹੁੰਦਾ ਕਿ ਭਾਈ ਤੂੰ ਦੱਸ ਤਾਂ ਸਹੀ, ਆਪਣੇ ਐਮਪੀ ਨਾਲ ਕਿਉਂ ਝੂਠ ਬੋਲਿਆ? ਰਾਤ ਨੂੰ ਸ- ਆਪਣੇ ਪ੍ਰਧਾਨ ਜਿਹੜੇ ਰਾਜਾ ਵੜਿੰਗ ਜੀ ਆ, ਉਹਨਾਂ ਨੂੰ ਕਹਿੰਦਾ ਨਹੀਂ ਮੈਂ ਪਾਰਟੀ ਨਹੀਂ ਛੱਡ ਰਿਹਾ, ਔਰ ਸਵੇਰੇ ਛੱਡ ਕੇ ਚਲਾ ਗਿਆ। ਤੇ ਅਸੀਂ ਉਹ ਤੋਂ ਸਵਾਲ ਪੁੱਛਣੇ ਆ ਯਾਰ, ਉਹ ਉਹ ਕਿਵੇਂ ਸਾਡੇ ਤੋਂ ਪੁੱਛ ਲੂਗਾ?
ਪਿੰਡਾਂ ਵਿੱਚ ਆਪ ਦੇ ਹੁਣ ਜਿਹੜੇ ਕੈਂਡੀਡੇਟ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਜੀ, ਕੀ ਕਹੋਗੇ ਵੀ ਇਹ ਜਿਹੜਾ ਵਿਰੋਧ ਹੋ ਰਿਹਾ ਵੀ ਕਿਉਂ ਹੋ ਰਿਹਾ?
ਨਹੀਂ, ਉਹ ਦਲ ਬਦਲੂਆਂ ਦਾ ਤਾਂ ਸਾਰੇ ਪੰਜਾਬ 'ਚ ਹੀ ਵਿਰੋਧ ਹੋਣਾ ਜੀ। ਦਲ ਬਦਲੂਆਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਇਹ ਗਲਤ ਫਹਿਮੀ 'ਚ ਪਾਰਟੀ ਚੇਂਜ ਕਰ ਰਹੇ ਆ। ਪੰਜਾਬ ਦੇ ਜਿਹੜੇ ਵੋਟਰ ਨੇ, ਇਹ ਬੜੇ ਸਮਝਦਾਰ ਨੇ, ਇਹਨਾਂ ਨੇ ਬਿਲਕੁਲ ਇਹਨਾਂ ਨੂੰ ਵੋਟ ਨਹੀਂ ਪਾਉਣੀ। ਔਰ ਤੁਸੀਂ ਦੇਖਿਓ, ਚਾਹੇ ਉਹ ਜਿਹੜਾ ਮਰਜ਼ੀ ਜੀਪੀ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਵੋਟ ਨਹੀਂ ਪਾਉਣੀ ਲੋਕਾਂ ਨੇ।
ਡਾਕਟਰ ਸਾਹਿਬ, ਇਸ ਵਾਰੀ ਕਿਹੜੇ ਨਵੇਂ ਮੁੱਦੇ ਲੈ ਕੇ ਤੁਸੀਂ ਹੁਣ ਚੱਲੇ ਹੋ ਜੀ?
ਯਾਰ, ਮੁੱਦੇ ਤਾਂ ਦੇਖੋ, ਜਿਹੜਾ ਇਲਾਕਾ ਹੁੰਦਾ ਉਹਦੇ ਮੁੱਦੇ ਹੁੰਦੇ ਆ, ਔਰ ਦੂਸਰਾ ਜਿਹੜਾ ਸਾਡੀ ਪਾਰਟੀ ਦਾ ਮੈਨੀਫੈਸਟੋ ਹੁੰਦਾ, ਉਹ ਅਸੀਂ ਲੋਕਾਂ ਤੱਕ ਪਹੁੰਚਾਉਣਾ। ਔਰ ਇੱਥੋਂ ਦੇ ਜਿਹੜੇ ਲੋਕਾਂ ਦੇ ਜਿਹੜੇ ਮੁੱਦੇ ਆ, ਮੈਂ ਹਰ ਮੁੱਦਾ ਪਾਰਲੀਮੈਂਟ 'ਚ ਚੱਕਿਆ ਸੀ ਪਿਛਲੇ ਪੰਜ ਸਾਲ। ਕੁਝ ਉਹਨਾਂ 'ਚੋਂ ਹੋ ਗਿਆ, ਜਿਹੜੇ ਰਹਿ ਗਏ ਆ ਉਹ ਫੇਰ ਦੁਬਾਰਾ ਲੈ ਕੇ ਜਾਵਾਂਗੇ। ਔਰ ਹੁਣ ਪਿੰਡ ਪਿੰਡ ਜਾਣਾ, ਲੋਕਾਂ ਤੋਂ ਫੇਰ ਦੁਬਾਰਾ ਮੁੱਦੇ ਪੁੱਛਾਂਗੇ ਕਿ ਭਾਈ ਕੀ ਆ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਕੋਲ ਔਰ ਪਾਰਲੀਮੈਂਟ ਜਾਵਾਂਗੇ।
ਪਹਿਲੀ ਗੱਲ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਨਾਗਰਾ ਸਾਹਿਬ ਦਾ ਔਰ ਮੁਬਾਰਕਬਾਦ ਦਿੰਦਾ ਤੁਹਾਡੇ ਨਵੇਂ ਨਿਯੁਕਤ ਪ੍ਰਧਾਨ ਜੀ ਨੂੰ, ਡਾਕਟਰ ਸਿਕੰਦਰ ਸਿੰਘ ਨੂੰ, ਜਿਨ੍ਹਾਂ ਦੀ ਅਗਵਾਈ ਹੇਠ ਬੜਾ ਇੱਕ ਹਜੂਮ ਦੇਖਣ ਨੂੰ ਮਿਲਿਆ ਔਰ ਜਿਹੜੀ ਸਭ ਤੋਂ ਵੱਡੀ ਹਿੰਦੁਸਤਾਨ ਦੀ ਜਾਂ ਸਾਡੀ ਸਿੱਖੀ ਕੌਮ ਦੀ ਸ਼ਹਾਦਤ ਹੈ, ਉਹਨੂੰ ਨਤਮਸਤਕ ਹੋ ਕੇ ਡਾਕਟਰ ਅਮਰ ਸਿੰਘ ਜੀ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ ਔਰ ਬੜਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਹੈ, ਉਤਸ਼ਾਹ ਦੇਖਣ ਨੂੰ ਮਿਲਿਆ।
ਨਹੀਂ ਹੈਗੀ। ਦੇਖੋ, ਇੱਕ ਮੈਂ ਸਮਝਦਾ ਇਹਨਾਂ ਦੀ ਪਾਰਟੀ ਨੂੰ ਸੱਤਾ 'ਚ ਜਿਹੜੇ ਲੀਡਰਾਂ ਨੇ ਹਿੰਮਤ ਕਰਕੇ ਸਰਕਾਰ ਬਣਾਈ, ਅੱਜ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਉਹਨਾਂ ਦੀ ਕੁਰਬਾਨੀ ਨੂੰ ਨਹੀਂ ਪੁੱਛਿਆ ਜਾ ਰਿਹਾ, ਤੇ ਇਸ ਤੋਂ ਜਾਇਜ਼ਾ ਲਗਾ ਸਕਦੇ ਹੋ ਸਰਕਾਰ ਕਿੱਥੇ ਖੜੀ ਹੈ।